ਉਹ ਧਰਮ ਤਾਂ ਮਹਾਰਾਜ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ, ਹਰੇਕ ਬਾਰੇ ਦੱਸਿਆ, ਰਾਵਣ ਬਾਰੇ ਵੀ ਦੱਸਿਆ ਹੋਇਆ, ਰਾਮਚੰਦਰ ਜੀ ਦੇ ਬਾਰੇ ਦੱਸਿਆ, ਹਨੂਮਾਨ ਨੂੰ ਗੁਰਮੁਖ ਦੀ ਉਪਾਧੀ ਦਿੱਤੀ ਹੋਈ ਹੈ ਵੀ ਹਾਂਜੀ, ਉਹ ਤੁਸੀਂ ਇਹ ਜਿਹੜੀਆਂ ਚੀਜ਼ਾਂ ਪੜ੍ਹੋਗੇ ਤਾਂ ਫੇਰ ਪਤਾ ਲੱਗਦਾ ਹਰੇਕ ਚੀਜ਼ ਦਾ ਬਾਰੇ।
ਹੂੰ। ਅੱਛਾ। ਠੀਕ ਹੈ।
ਜਿਹੜੇ ਬੰਦੇ ਨੇ ਵੀ ਬੰਦਗੀ ਕੀਤੀ, ਮਹਾਰਾਜ ਨੇ ਉਹਨੂੰ ਜਗ੍ਹਾ ਦਿੱਤੀ ਹੈ। ਅਸੀਂ ਕਿੰਤੂ ਪਰੰਤੂ ਕਰਨਾ, ਅਸੀਂ ਤਾਂ ਆਮ ਹਜੇ ਇਨਸਾਨ ਵੀ ਨਹੀਂ ਬਣੇ ਤੇ ਅਸੀਂ ਦੇਵੀ ਦੇਵਤੇ ਆ ਜਾਂ ਕੋਈ ਸਾਧੂ ਸੰਤ ਆ, ਕਿੰਤੂ ਪਰੰਤੂ ਉਹਨਾਂ ਤੇ ਕਰਦੇ ਆ।
ਹਾਂਜੀ।
ਸਾਡੇ ਨਾਲੋਂ ਉੱਚੇ ਸੀ ਉਹ, ਸਾਡੇ ਤੋਂ ਬਹੁਤ ਚੰਗੇ ਸੀ।
ਠੀਕ ਹੈ।
ਇੰਨੀ ਇੰਨੀਆਂ ਬੰਦਗੀਆਂ ਕੀਤੀਆਂ, ਐਡੇ ਐਡੇ ਇਤਿਹਾਸ ਰਚ ਕੇ ਗਏ ਆ। ਉਹ ਫਿਰ ਜਦੋਂ ਜੂਠੇ ਬੇਰ ਖਾਧੇ ਜਾ ਕੇ ਤੇ ਫਿਰ ਉਹਨਾਂ ਨੂੰ ਹੋਇਆ, ਤੇ ਉਹ ਜਲ ਦੇ ਵਿੱਚ ਜਿੱਥੇ ਉਹ ਇਸ਼ਨਾਨ ਕਰਦੇ ਸੀ, ਮਾਲਕ ਨੇ ਇੱਕ ਕੌਤਕ ਰਚਿਆ ਤੇ ਉਹਨਾਂ ਨੇ ਆ ਕੇ ਜਦੋਂ ਉਹਨਾਂ ਨੂੰ ਕਿਹਾ ਰਾਮਚੰਦਰ ਜੀ ਨੂੰ ਵੀ ਉਹ ਕੀੜੇ ਚੱਲ ਗਏ ਆ, ਵੀ ਆਪਣਾ ਜਿਹੜਾ ਮਾਫ ਕਰਨਾ ਉਹ ਤਲਾਬ ਆ ਜਿਹੜਾ ਉਹਦੇ 'ਚ ਕੀੜੇ ਚੱਲੇ ਆ।
ਹਾਂਜੀ ਹਾਂਜੀ। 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 ਹਾਂਜੀ।
ਉਹ ਤਲਾਬ ਦੇ ਵਿੱਚ ਕਹਿੰਦੇ ਵੀ ਰਾਮਚੰਦਰ ਜੀ ਨੇ ਕਿਹਾ ਵੀ ਤੁਸੀਂ ਆ ਕੇ ਚਰਨ ਪਾਓ, ਇਹ ਜਿਹੜੇ ਕੀੜੇ ਆ ਖਤਮ ਹੋ ਜਾਣਗੇ ਤੇ ਪਾਣੀ ਸ਼ੁੱਧ ਹੋ ਜੂ।
ਹਾਂਜੀ।
ਉਹਨਾਂ ਨੇ ਆ ਕੇ ਆਪਦੇ ਚਰਨ ਪਾਏ ਜਦੋਂ ਤੇ ਪਾਣੀ ਨੂੰ ਕੁਛ ਵੀ ਨਹੀਂ, ਕੀੜੇ ਖਤਮ ਨਹੀਂ ਹੋਏ।
ਹਾਂਜੀ।
ਫਿਰ ਉਹਨਾਂ ਨੇ ਕਿਹਾ ਵੀ ਭੀਲਣੀ ਨੂੰ ਲੈ ਕੇ ਆਓ।
ਠੀਕ ਹੈ।
ਜਦੋਂ ਭੀਲਣੀ ਨੇ ਆ ਕੇ ਉੱਥੇ ਚਰਨ ਪਾਏ ਤੇ ਉਹ ਪਾਣੀ ਏਡਾ ਸ਼ੁੱਧ ਹੋ ਗਿਆ, ਗੰਗਾ ਜਲ ਨੂੰ ਜਿਵੇਂ ਮੰਨਦੇ ਆ, ਤੇ ਉਹ ਇੰਨਾ ਜ਼ਿਆਦਾ ਸ਼ੁੱਧ ਹੋ ਗਿਆ।
ਹਾਂਜੀ।
ਮਾਲਕ ਨੇ ਇੱਕ ਖੇਡ ਵਿਖਾਉਣੀ ਹੁੰਦੀ, ਦੱਸਣਾ ਹੁੰਦਾ ਵੀ ਕੋਈ ਵੀ ਵੱਡਾ ਛੋਟਾ ਨਹੀਂ ਹੈ। ਇਸੇ ਤਰ੍ਹਾਂ ਹੀ ਹੁਣ ਦਸਵੇਂ ਪਾਤਸ਼ਾਹ ਜੀ ਦਾ ਆਪਾਂ ਲੈ ਲੈਂਦੇ ਇਤਿਹਾਸ, ਉਹਦੇ ਵਿੱਚ ਦੇਖੋ ਆਪਣੇ ਭਾਈ ਕਨ੍ਹਈਆ ਜੀ ਸੀਗੇ, ਤੇ ਉਹ ਹੁਣ ਜਿਹੜੇ ਉਸ ਸਮੇਂ ਦੇ ਮੁਗਲ ਸੀਗੇ, ਉਹ ਜੰਗਾਂ ਯੁੱਧਾਂ ਹੁੰਦੀਆਂ ਜਦੋਂ ਉਹ ਡਿੱਗ ਪੈਂਦੇ ਸੀ ਤੇ ਉਹ ਹਰੇਕ ਨੂੰ ਪਾਣੀ ਪਿਆਉਂਦੇ ਸੀ।
ਹਾਂਜੀ। ਹੂੰ।
ਤੇ ਉਦੋਂ ਵੀ ਕੋਈ ਇੱਦਾਂ ਦੇ ਸਿੱਖ ਸੀਗੇ ਵੀ ਜਿਹੜੇ ਕਿੰਤੂ ਪਰੰਤੂ ਕਰਨ ਵਾਲੇ, ਉਹ ਉਹਨਾਂ ਨੇ ਆ ਕੇ ਜੀ ਬਾਹਾਂ ਬੰਨ੍ਹ ਕੇ ਤੇ ਮਹਾਰਾਜ ਕੋਲੇ ਲੈ ਗਏ ਸੀ।
ਕਰਦੇ ਕਰਦੇ। ਹਾਂਜੀ।
ਜਦੋਂ ਮਹਾਰਾਜ ਨੂੰ ਜਾ ਕੇ ਸ਼ਿਕਾਇਤ ਲਾਈ ਵੀ ਅਸੀਂ ਵੱਢ ਟੁੱਕ ਕਰਦੇ ਵੀ ਚੱਲ ਸਾਡੇ ਬੰਦੇ ਤਾਂ ਹੋਏ ਦੁਸ਼ਮਣਾਂ ਨੂੰ ਪਾਣੀ ਪਿਆਈ ਜਾਂਦੇ, ਮਹਾਰਾਜ ਨੇ ਕਿਹਾ ਵੀ ਮੁਸ਼ਕਾਂ ਬੰਨ੍ਹ ਕੇ ਲਿਆਓ।
ਦੁਸ਼ਮਣ ਨੂੰ ਪਾਣੀ ਪਿਆਈ ਜਾਂਦੇ ਆ।
ਉਹਨਾਂ ਨੇ ਖੇਡ ਰਚਾਉਣੀ ਸੀ।
ਹੂੰ।
ਜਦੋਂ ਲਿਆ ਕੇ ਸਾਹਮਣੇ ਦਰਬਾਰ 'ਚ ਦੱਸਿਆ ਉਹਨਾਂ ਨੇ ਵੀ ਭਾਈ ਤੁਸੀਂ ਇਹ ਕੀ ਕਰਦੇ ਆ, ਵੀ ਇਹ ਤੁਹਾਡੀ ਸ਼ਿਕਾਇਤ ਆਈ ਹੈ।
ਹੂੰ।
ਉਹ ਕਹਿੰਦੇ ਮਹਾਰਾਜ ਮੈਨੂੰ ਦੂਜਾ ਤਾਂ ਕੋਈ ਦਿਖਦਾ ਹੀ ਨਹੀਂ, ਹਰ ਪਾਸੇ ਕਹਿੰਦੇ ਤੁਸੀਂ ਦਿਖਦੇ ਆ।
ਤੁਸੀਂ ਦੱਸਦੇ ਹੂੰ।
ਫਿਰ ਉਹਨਾਂ ਨੇ ਕਿਹਾ ਵੀ ਆਹ ਮੱਲਮ ਵੀ ਲੈ ਜਾ ਨਾਲ, ਤੇ ਨਾਲ ਦੀ ਨਾਲ ਜਿਹੜੇ ਜ਼ਖਮ ਹੋਏ ਆ ਤੇ ਉੱਥੇ ਮੱਲਮ ਪੱਟੀ ਵੀ ਕਰਿਆ ਕਰੋ।
ਹਾਂ। ਮੱਲਮ ਪੱਟੀ
ਉਹਨਾਂ ਨੂੰ ਮੱਤ ਦਿੱਤੀ ਪਰ ਤਰੀਕੇ ਨਾਲ ਕੌਤਕ ਰਚ ਕੇ।
ਠੀਕ ਹੈ।
ਇਹ ਚੀਜ਼ਾਂ ਹੁੰਦੀਆਂ ਆਈਆਂ। ਜਦੋਂ ਤੁਸੀਂ ਬੰਦਗੀ ਵਾਲੇ ਪਾਸੇ ਚੱਲੋਗੇ ਨਾ, ਧਰਮ ਕੋਈ ਵੀ ਮਾੜਾ ਨਹੀਂ, ਸਾਰੇ ਧਰਮ ਹੀ ਚੰਗੇ ਆ। ਜੇ ਸਾਡਾ ਪਿਓ ਚੰਗਾ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਤੇ ਫਿਰ ਦੂਜੇ ਦੀ ਨਾ ਨਾ ਪੱਗ ਲਾਓ, ਦੂਜਾ ਵੀ ਮਾੜਾ ਨਹੀਂ।
ਹੂੰ।
ਹਾਂ, ਜਿੱਥੇ ਕੋਈ ਮੁੱਦਾ ਵਾ, ਜਿੱਥੇ ਕੋਈ ਮਸਲਾ, ਉੱਥੇ ਗੱਲ ਹੋਰ ਹੈ। ਇਸ ਕਰਕੇ ਉਹ ਮਹਾਰਾਜ ਨੇ ਹਰ ਚੀਜ਼ ਬਾਰੇ ਦੱਸਿਆ ਵਾ। ਜਦੋਂ ਤੁਹਾਡੀ ਇੱਕ ਭਾਵਨਾ ਬਣ ਜਾਂਦੀ ਹੈ ਨਾ, ਉਦੋਂ ਨੌ ਪ੍ਰਕਾਰ ਦੀ ਭਗਤੀ 'ਚ ਬਹੁਤ ਕੁਛ ਆਉਂਦਾ। ਉਹ ਹਰ ਤਰ੍ਹਾਂ ਦਾ ਦੱਸਿਆ, ਵੇਦ ਪੜ੍ਹਨੇ, ਉਹਨਾਂ 'ਤੇ ਆਪਣਾ ਵਿਸ਼ਵਾਸ ਰੱਖਣਾ, ਇਹ ਵੀ ਇੱਕ ਭਗਤੀ ਹੈ।
ਬਿਲਕੁਲ।
ਜੇ ਤੁਸੀਂ ਆਪਣੇ ਗੁਰੂ 'ਤੇ ਵਿਸ਼ਵਾਸ ਰੱਖਣਾ, ਗੁਰੂ ਝੂਠਾ ਵੀ ਹੋਵੇ ਤੇ ਤਾਂ ਵੀ ਗੱਲ ਬਣ ਜਾਂਦੀ ਹੈ।
ਹੂੰ।
ਉਹ ਵੀ ਬੜੀਆਂ ਧਾਰਨਾ ਹੈਗੀਆਂ। ਹੁਣ ਇੱਕ ਥਾਂ 'ਤੇ ਸੀਗਾ ਕੋਈ ਗੁਰੂ ਸੀਗਾ, ਉਹਨੇ ਦੇਖਿਆ ਵੀ ਕੋਈ ਬੰਦਾ ਵੈਰਾਗੀ ਹੋਇਆ। ਉਹ ਹੁਣ ਵੈਰਾਗੀ ਹੋਇਆ ਰਾਜਾ ਸੀ, ਉਹਦੇ ਸੋਨਾ ਸਾਨਾ ਪਾਇਆ ਸੀ ਪੁਰਾਣੇ ਸਮੇਂ ਦੇ ਵਿੱਚ।
ਹੂੰ।
ਉਹਨੇ ਫਟਾਫਟ ਜਾ ਕੇ ਭੇਸ ਬਦਲ ਲਿਆ।
ਹਾਂਜੀ।
ਭੇਸ ਬਦਲ ਕੇ ਤੇ ਭਗਵੇਂ ਕੱਪੜੇ ਪਾ ਲਏ ਤੇ ਅੱਖਾਂ ਮੀਚ ਕੇ ਬਹਿ ਗਿਆ। ਤੇ ਉਹ ਜਦੋਂ ਉਹਦੇ ਕੋਲੇ ਆਇਆ ਤੇ ਉਹ ਆਪਦੇ ਲਾਹ ਕੇ ਆਪਦੇ ਜਿਹੜੇ ਪਾਏ ਸੀ ਕੁੰਡਲ ਵਗੈਰਾ ਤੇ ਸੋਨੇ ਦੇ ਸਾਰਾ ਕੁਝ ਲਾਹ ਕੇ ਮਾਰਿਆ। ਉਹ ਕਹਿੰਦਾ, ਸਾਧੂ ਕਹਿੰਦਾ, ਇਹਨੂੰ ਸੁੱਟ ਕੇ ਕੀ ਹੋਊਗਾ, ਜੇ ਸੁੱਟਣਾ ਤੇ ਆਪਦਾ ਹੰਕਾਰ ਸੁੱਟ।
ਹੂੰ।
ਤੇ ਜਦੋਂ ਤੀਰ ਚਲਾਇਆ ਤੇ ਉਹਨੇ ਕਿਹਾ ਵੀ ਇਹ ਤਾਂ ਕੋਈ ਗਿਆਨੀ ਲੱਗਦਾ।
ਹਾਂਜੀ।
ਉਹ ਉਹਨੂੰ ਕਹਿੰਦਾ ਜੀ, ਉਹਨੇ ਆ ਕੇ ਚਰਨ ਫੜ ਲਏ, ਕਹਿੰਦਾ ਜੀ ਮੈਨੂੰ ਪਾਰ ਤਾਰਾ ਕਰੋ। ਉਹ ਕਹਿੰਦਾ ਵੀ ਪਾਰ ਤਾਰਾ ਹੋ ਜਾਊਗਾ ਤੇ ਐਵੇਂ ਕੋਈ ਨਾਮ ਦੇਤਾ ਉਹਨੂੰ ਜਪਣ ਵਾਸਤੇ ਵੀ ਤੂੰ ਆ ਇੱਥੇ ਬਹਿ ਕੇ ਜਪ, ਜਿੰਨਾ ਚਿਰ ਮੈਂ ਆਉਂਦਾ ਨਹੀਂ ਤੂੰ ਜਪੀ ਜਾਣਾ।
ਹਾਂਜੀ। ਇਹ ਜਾਣਾ।
ਉਹ ਚਲੋ ਜੀ ਉਹਦੀ ਸਾਰਾ ਕੁਝ ਇਕੱਠਾ ਕੀਤਾ ਸੋਨਾ ਸਾਨਾ, ਕਹਿੰਦਾ ਵੀ ਮੈਂ ਉੱਥੇ ਨਦੀ 'ਚ ਤਾਰ ਆਉਣਾ, ਇਹ ਮਾਇਆ ਝੂਠੀ ਹੈ।
ਹੂੰ।
ਉਹਨੇ ਸਾਰਾ ਕੁਝ ਇਕੱਠਾ ਕਰਕੇ ਉਹ ਤਾਂ ਨਿਕਲ ਗਿਆ।
ਹਾਂਜੀ।
ਉਹਦੀ ਭਾਵਨਾ ਸੀ ਜਦੋਂ ਜਪਦਾ ਜਪਦਾ ਮਨ ਵਿਰਾਗ 'ਚ ਚਲਾ ਗਿਆ, ਪਿਛਲੇ ਜਨਮਾਂ ਦੀ ਭਗਤੀ ਹੁੰਦੀ ਹੈ, ਤੇ ਮਾਲਕ ਪ੍ਰਗਟ ਹੋ ਗਿਆ।
ਅੱਛਾ। ਹਾਂਜੀ।
ਉਹ ਕਹਿੰਦਾ ਵੀ ਮਾਲਕ ਕਹਿੰਦਾ ਵੀ ਤੂੰ ਜਿਹੜਾ ਤੇਰਾ ਗੁਰੂ ਸੀ ਉਹ ਝੂਠਾ ਸੀਗਾ, ਵੀ ਤੂੰ ਇਹ ਮੈਂ ਤਾਂ ਤੇਰੀ ਭਾਵਨਾ ਵੇਖ ਕੇ ਪ੍ਰਗਟ ਹੋਇਆ।
ਝੂਠਾ ਸੀ।
ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਮਹਾਰਾਜ ਭਾਵਨਾ ਤੁਹਾਡੀ, ਤੁਸੀਂ ਪ੍ਰਗਟ ਹੋ ਗਏ ਤੇ ਮੇਰਾ ਗੁਰੂ ਝੂਠਾ ਕਿਵੇਂ ਹੋ ਗਿਆ, ਜੇ ਉਹੀ ਰਾਹ ਦੱਸ ਕੇ ਗਿਆ ਵੀ ਜੇ ਮੈਨੂੰ ਮੁਕਤ ਕਰਨਾ ਨਾ ਤੇ ਉਹਦਾ ਵੀ ਖਹਿੜਾ ਛਡਾਓ, ਤੇ ਉਹਦੇ ਨਾਲ ਉਹ ਵੀ ਤਰ ਗਿਆ।
ਉਹ ਵੀ ਦੱਸ ਕੇ ਗਿਆ। ਹਾਂ।
ਗੁਰੂ ਝੂਠਾ ਵੀ ਹੋਵੇ, ਜੇ ਤੁਹਾਡੀ ਭਾਵਨਾ ਸੱਚੀ ਭਾਵਨਾ ਕੰਮ ਕਰਦੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਗੁਰੂ ਕੌਣ ਹੈ?
ਸਹੀ ਹੈ।
ਤੇ ਮਹਾਰਾਜ ਦੀ ਕਿੱਡੀ ਕਿਰਪਾ, ਪਰ ਕੋਲੇ ਰਹਿਣ ਵਾਲੇ ਬੰਦੇ ਵੀ ਸੁੱਤੇ ਹੋਏ ਆ।
ਹੂੰ। ਹੂੰ, ਫਾਇਦਾ ਨਹੀਂ ਉਠਾਉਂਦੇ।
ਮਸਲਾ ਇਹ ਨਹੀਂ ਹੈਗਾ ਵੀ ਤੁਹਾਡਾ ਗੁਰੂ ਕਿੱਡਾ ਉੱਚਾ, ਮਸਲਾ ਇਹ ਵੀ ਤੁਹਾਡੀ ਸੋਚ ਕਿੱਡੀ ਉੱਚੀ ਹੈ।
ਛੋਟੀ ਸਹੀ ਗੱਲ।
ਗੁਰੂ ਤਾਂ ਉੱਚਾ ਹੀ ਉੱਚਾ। ਇਸ ਕਰਕੇ ਇਹ ਚੀਜ਼ਾਂ ਸਾਨੂੰ ਵੇਖਣੀਆਂ ਪੈਣਗੀਆਂ, ਸੋਚਣਾ ਪਊਗਾ ਵੀ ਅਸੀਂ ਖੜੇ ਕਿੱਥੇ ਹਾਂ।
ਹੂੰ, ਕਰਮ ਕਾਂਡ ਵੀ ਇੱਕ ਭਗਤੀ ਹੈ ਜਿਵੇਂ ਕਰਦੇ
ਕਰਮਕਾਂਡ ਦੇ ਵਿੱਚ ਭਗਤੀ ਉਹ ਕਰਮਕਾਂਡ ਤੋਂ ਸ਼ੁਰੂ ਹੁੰਦੀ ਆ, ਹੌਲੀ ਹੌਲੀ ਉਹ ਬੰਦ ਹੋ ਜਾਂਦਾ ਗਾਂਹ ਜਾ ਕੇ, ਕਰਮਕਾਂਡ ਛੱਡਿਆ ਜਾਂਦਾ, ਫੇਰ ਉਹ ਹੌਲੀ ਹੌਲੀ ਉਹ ਸੂਖਮ ਭਗਤੀ ਦੇ ਵਿੱਚ ਬੰਦਾ ਤੁਰ ਪੈਂਦਾ, ਭਾਵਨਾ ਬਣਦੀ ਜਾਂਦੀ ਆ, ਫੇਰ ਉਹ ਖੇਡ ਸ਼ੁਰੂ ਹੋ ਜਾਂਦੀ ਹੈ।
ਹੂੰ। ਠੀਕ ਠੀਕ ਹੈ।
ਜੇ ਚੀਜ਼ਾਂ ਬਣਾਈਆਂ ਕਿਸੇ ਗੱਲ ਕਰਕੇ ਹੀ ਬਣਾਈਆਂ।
ਠੀਕ ਹੈ ਜੀ। ਅੱਛਾ ਜੀ, ਵਾਹਿਗੁਰੂ ਜੀ, ਇੱਕ ਆਪਣਾ ਪ੍ਰਚਾਰ ਮੈਂ ਆਪਾਂ ਦੇਖਦੇ ਹਾਂ, ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਬਹੁਤ ਘੱਟ ਪ੍ਰਚਾਰ ਹੁੰਦਾ ਸੀਗਾ ਵੀ ਨਾ ਤਾਂ ਕੋਈ ਮੋਬਾਇਲ ਸੀ, ਨਾ ਕੋਈ ਹੋਰ ਸੀਗਾ, ਅਤੇ ਮਤਲਬ ਸਿਰਫ ਗੁਰਦੁਆਰਿਆਂ ਦੇ ਵਿੱਚ ਹੀ ਸੀ ਪ੍ਰਚਾਰ ਜੋ ਵੀ ਸੀਗਾ, ਪਰ ਉਦੋਂ ਸਿੱਖੀ ਬਹੁਤ ਜ਼ਿਆਦਾ ਸੀ।
ਹੂੰ ਹੂੰ ਹਾਂਜੀ ਹਾਂਜੀ।
ਹੁਣ ਪ੍ਰਚਾਰ ਕਿੰਨਾ ਵੱਧ ਗਿਆ ਅਤੇ ਪਰ ਉਹ ਕਹਿ ਦਈਏ ਆਪਾਂ ਸਿੱਖ ਹੁਣ ਹੈ ਹੀ ਨਹੀਂ।
ਉਹਦੀ ਵਜ੍ਹਾ ਐਵੇਂ ਆ ਕਿ ਜਦੋਂ ਪਹਿਲਾਂ ਸਮਾਂ ਸੀਗਾ ਦਸਵੇਂ ਪਾਤਸ਼ਾਹ ਜੀ ਦਾ, ਤੇ ਉਦੋਂ ਜਿਹੜੇ ਸਿੱਖ ਬਣਦੇ ਸੀ, ਪਹਿਲਾਂ ਉਹਨਾਂ ਨੂੰ ਦੋ ਦੋ ਚਾਰ ਚਾਰ ਸਾਲ ਅਭਿਆਸ ਕਰਾਇਆ ਜਾਂਦਾ ਸੀ, ਬਾਣੀ ਪੜ੍ਹਾਈ ਜਾਂਦੀ ਸੀ। ਜਦੋਂ ਪੂਰੇ ਉਹ ਇਕਾਗਰ ਹੋ ਜਾਂਦੇ ਸੀ ਤੇ ਉਹਨਾਂ ਉਹ ਖੇਡ ਸਿੱਖ ਜਾਂਦੇ ਸੀ, ਧਿਆਨ ਵਾਲੀ ਖੇਡ 'ਚ ਚਲੇ ਜਾਂਦੇ, ਫੇਰ ਜਾ ਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਸੀ, ਫੇਰ ਉਹਨਾਂ ਨੂੰ ਗੁਰਮੰਤਰ ਦਿੱਤਾ ਜਾਂਦਾ ਸੀ। ਹੁਣ ਇਹ ਥੋੜ੍ਹੀ ਆ ਵੀ ਤੁਸੀਂ ਰਾਤ ਨੂੰ ਕੋਈ ਖਾ ਪੀ ਕੇ ਪਿਆ, ਸਵੇਰੇ ਉੱਠ ਕੇ ਅੰਮ੍ਰਿਤ ਛਕ ਲਿਆਓ ਤੇ ਜੀਵਨ ਕਿਵੇਂ ਬਦਲੂਗਾ? ਜੇ ਤੁਸੀਂ ਪੁਲਿਸ ਦੀ ਨੌਕਰੀ ਦੇ ਵਿੱਚ ਹੋਮਗਾਰਡ ਵੀ ਭਰਤੀ ਹੋਣਾ ਨਾ, ਤੁਹਾਨੂੰ ਸਾਲ ਦੀ ਟ੍ਰੇਨਿੰਗ ਕਰਨੀ ਪੈਣੀ ਹੈ।
ਸਹੀ ਗੱਲ।
ਇਹ ਨਹੀਂ ਹੈਗਾ ਵੀ ਤੁਸੀਂ ਕਹੋ ਜੀ ਮੈਨੂੰ ਤਾਂ ਹੋਮਗਾਰਡ ਦੀ ਕਿਹੜਾ ਕੋਈ ਵੈਲਿਊ ਹੁੰਦੀ ਜੀ, ਮੈਨੂੰ ਭਰਤੀ ਕਰ ਲਓ।
ਹਾਂਜੀ।
ਚਾਹੇ ਕੋਈ ਡੀ ਐਸ ਪੀ ਹੈ, ਚਾਹੇ ਕੋਈ ਐਸ ਪੀ ਹੈ, ਉਹਨੂੰ ਵੀ ਓਨਾ ਸਮਾਂ ਹੀ ਲਾਉਣਾ ਪਊ। ਸਾਲ ਛੋਟੇ ਵੱਡੇ ਅਫਸਰ ਵਾਸਤੇ ਬਰਾਬਰ ਹੈ।
ਹਾਂਜੀ।
ਇਸੇ ਕਰਕੇ ਜਿਹੜਾ ਮਹਾਰਾਜ ਦਾ ਸਮਾਂ ਸੀਗਾ, ਉਦੋਂ ਇੰਨੀ ਕੁ ਬੰਦਗੀ ਕਰਾਉਂਦੇ, ਇੰਨੇ ਕੁ ਜਦੋਂ ਵੈਰਾਗੀ ਬੰਦਾ ਹੋ ਜਾਂਦਾ ਸੀ, ਫਿਰ ਉਦੋਂ ਜਾ ਕੇ ਉਹਨੂੰ ਅੰਮ੍ਰਿਤ ਛਕਾਉਂਦੇ ਸੀ, ਫਿਰ ਉਹ ਏਡੀ ਉੱਚੀ ਅਵਸਥਾ ਜਾ ਕੇ ਸ਼ਹੀਦੀਆਂ ਦਿੰਦੇ ਸੀ। ਤੇ ਅੱਜ ਦੇ ਟਾਈਮ ਗਿਆਨ ਵੱਧ ਗਿਆ, ਉਹ ਗਿਆਨ ਇੰਨਾ ਕੁ ਜ਼ਿਆਦਾ ਹੋ ਗਿਆ, ਹਰ ਬੰਦਾ ਕਿੰਤੂ ਪਰੰਤੂ 'ਚ ਪੈ ਗਿਆ।
ਤੇ ਪ੍ਰਚਾਰਕ ਆ ਜਿਹੜੇ ਉਹ ਮਾਇਆ ਨੇ ਉਲਝਾ ਲਏ ਆ, ਕੋਈ ਵਿਰਲੇ ਹੈ ਜਿਹੜੇ ਸਹੀ ਆ, ਪਰ ਜ਼ਿਆਦਾਤਰ ਮਤਲਬ ਮਾਇਆ ਦੀ ਖੇਡ ਚੱਲਦੀ ਆ।
ਬਿਲਕੁਲ ਠੀਕ ਹੈ।
ਅੱਜ ਦੇ ਟਾਈਮ ਜਿੰਨਾ ਪ੍ਰਚਾਰ ਹੁੰਦਾ ਪਿਆ, ਤੁਸੀਂ ਵੇਖੋ ਪ੍ਰਚਾਰ ਬਹੁਤ ਆ, ਪਰ ਪ੍ਰਚਾਰ ਦਾ ਅਸਰ ਹੈ ਨਹੀਂ।
ਅਸਰ ਹੈ।
ਅਸਰ ਤਾਂ ਹੀ ਹੋਊਗਾ ਨਾ ਜਿਹੜਾ ਬੰਦਾ ਬੋਲਦਾ ਪਿਆ, ਜੇ ਉਹਦੀ ਕਮਾਈ ਹੋਊਗੀ। ਤੁਸੀਂ ਬਹਿ ਕੇ ਭਲਵਾਨੀ ਦੀ ਗੱਲ ਕਰਦੇ ਪਏ ਆ ਤੇ ਆਪਦਾ ਸਰੀਰ ਤੁਹਾਡਾ ਸਿੰਗਲ ਹੱਡੀ ਦੋ ਕਿੱਲੋ ਭਾਰ ਨਹੀਂ ਚੱਕਿਆ ਜਾਂਦਾ, ਤੇ ਤੁਸੀਂ ਭਲਵਾਨੀ ਦੀ ਗੱਲ ਕਰਦੇ ਚੰਗੇ ਲੱਗਦੇ?
ਹੂੰ।
ਜਿਹਨੇ ਘਾਲਣਾ ਘਾਲੀ ਹੋਊਗੀ ਉਹੀ ਬੰਦਾ ਹੁੰਦਾ ਨਾ। ਘਾਲਣਾ ਘਾਲਣੀ ਪੈਂਦੀ ਆ। ਜਦੋਂ ਤੁਸੀਂ ਉਸ ਅਵਸਥਾ ਤੇ ਪਹੁੰਚ ਜਾਂਦੇ, ਫੇਰ ਤੁਸੀਂ ਵਿਚਾਰ ਕਰਦੇ, ਫਿਰ ਸੁਣਨ ਵਾਲੇ ਨੂੰ ਵੀ ਚੰਗੀ ਲੱਗਦੀ ਹੈ। ਜਿੰਨਾ ਚਿਰ ਤੁਹਾਡੀ ਬੰਦਗੀ ਹੈ ਨਹੀਂ, ਜਿੰਨਾ ਚਿਰ ਤੁਹਾਡੀ ਬਾਣੀ ਬੰਦਗੀ ਤੋਂ ਤੁਸੀਂ ਦੂਰ ਆ, ਉਨਾ ਚਿਰ ਇਹ ਖੇਡ ਦਾ ਨਹੀਂ ਪਤਾ ਲੱਗ ਸਕਦਾ।
ਹਾਂਜੀ।
ਕਿੰਤੂ ਪਰੰਤੂ ਜਿੰਨਾ ਮਰਜ਼ੀ ਕਰੀ ਜਾਓ, ਸ਼ਾਸਤਰ ਜਿੰਨੇ ਮਰਜ਼ੀ ਪੜ੍ਹ ਲਓ, ਵੇਦਾਂ ਪੜ੍ਹ ਲਓ, ਪੁਸਤਕਾਂ ਪੜ੍ਹ ਲਓ, ਇਹ ਤੁਹਾਨੂੰ ਉਲਝਾਉਣਗੀਆਂ, ਤੁਹਾਨੂੰ ਰਸਤਾ ਨਹੀਂ ਵਿਖਾਉਣਗੀਆਂ। ਜੇ ਰਸਤਾ ਲੈਣਾ ਫਿਰ ਤੁਹਾਨੂੰ ਨਾਮ ਜਪਣਾ ਪੈਣਾ, ਤੇ ਜੋ ਮਾਲਕ ਨੇ ਕਿਹਾ, ਡਾਕਟਰ ਨੇ ਕਿਹਾ, ਵੈਦ ਨੇ ਕਿਹਾ, ਗੁਰੂ ਨੇ, ਉਵੇਂ ਤੁਹਾਨੂੰ ਚੱਲਣਾ ਪੈਣਾ। ਜੇ ਤੁਸੀਂ ਉਹ ਰਾਹ ਤੇ ਚੱਲੋਗੇ ਫੇਰ ਹੀ ਮਨ ਸਹਿਜ 'ਚ ਜਾਊਗਾ। ਜਦੋਂ ਮਨ ਸਹਿਜ 'ਚ ਜਾਊਗਾ ਫਿਰ ਧਿਆਨ ਲੱਗਣਾ ਸ਼ੁਰੂ ਹੋ ਜਾਊਗਾ, ਫਿਰ ਧਿਆਨ ਦੀ ਖੇਡ ਸ਼ੁਰੂ ਹੋਊ।
ਹਾਂ, ਮੇਰਾ ਵੀ ਮੰਨਣਾ ਜਿਵੇਂ ਗੁਰਮਤਿ ਦੇ ਰਾਹ 'ਤੇ ਮਤਲਬ ਨਾ ਚੱਲਣ ਦੇ ਵਿੱਚ ਜਾਣੀ ਕਿ ਮੋਬਾਇਲ ਦਾ ਜਾਂ ਹੋਰ ਇਹਨਾਂ ਚੀਜ਼ਾਂ, ਟੀ ਵੀ ਦਾ ਬਹੁਤ ਵੱਡਾ ਯੋਗਦਾਨ ਆ।
ਮੋਬਾਇਲ ਤਾਂ ਇੱਕ ਐਸੀ ਬਿਮਾਰੀ ਹੈ, ਇੱਕ ਸਮਾਂ ਆਊਗਾ ਤੁਸੀਂ ਬੱਚਿਆਂ ਨੂੰ ਡਾਕਟਰਾਂ ਕੋਲੇ ਲੈ ਕੇ ਜਾਓਗੇ, ਹੁਣ ਕਹੋਗੇ ਜੀ ਇਹਨੂੰ ਬਿਮਾਰੀ ਲੱਗ ਗਈ ਆ, ਕਾਹਦੀ ਜੀ? ਇਹ ਮੋਬਾਇਲ ਦੀ।
ਮੋਬਾਇਲ ਦੀ।
ਮੋਬਾਇਲ ਦਾ ਰੋਗ ਐਸਾ ਰੋਗ ਹੈ, ਇਹ ਜਿਹੜੇ ਬੰਦੇ ਨੂੰ ਲੱਗ ਜਾਂਦਾ ਨਾ, ਉਹ ਤਾਂ ਹਜੇ ਤੁਸੀਂ ਗਾਂਹ ਦੇਖਿਓ ਹਾਲਾਤ ਕੀ ਹੋਣੇ। ਡਿਪਰੈਸ਼ਨ ਤੇ ਜ਼ਿਆਦਾ ਵੱਡਾ ਕਾਰਨ ਮੋਬਾਇਲ ਹੈ। ਬੱਚਿਆਂ ਨੇ ਵੀਹ ਸਾਲ ਦਾ ਜਵਾਕ ਦੇ ਧੌਲੇ ਆ ਜਿਆ ਕਰਨੇ ਆ, ਤੁਸੀਂ ਦੇਖਿਓ, ਅੱਵਲ ਤਾਂ ਆਉਣ ਲੱਗ ਹੀ ਗਏ ਆ।
ਹੂੰ। ਹੂੰ, ਬੱਚਿਆਂ ਨੂੰ ਤਾਂ ਛੱਡੋ, ਵੱਡਿਆਂ ਨੂੰ ਵੀ ਕਿੰਨਾ ਉਲਝਾਇਆ ਵਾ ਮੋਬਾਇਲ ਨੇ।
ਮੋਬਾਇਲ ਨੇ ਸਾਰਿਆਂ ਨੂੰ ਉਲਝਾਇਆ, ਵੱਡੇ ਤੋਂ ਇਹ ਮਾਇਆ ਬੜੀ ਤਕੜੀ, ਮਾਇਆ ਦਾ ਜਾਲ ਹੈ।
ਹਾਂ।
ਜਿਹੜੇ ਤਾਂ ਗੁਰਮੁਖ ਇਹਨੂੰ ਵਰਤਦੇ ਆ ਗੁਰਬਾਣੀ ਸੁਣਨ ਵਾਸਤੇ, ਕਥਾ ਸੁਣਨ ਵਾਸਤੇ, ਕੀਰਤਨ ਵਾਸਤੇ, ਉਹਨਾਂ ਵਾਸਤੇ ਤਾਂ ਅੰਮ੍ਰਿਤ ਹੈ। ਹੁਣ ਤੁਹਾਡੇ ਕੋਲੇ ਹਥਿਆਰ ਰੱਖਿਆ ਹੋਇਆ ਹੈ ਨਾ, ਉਹ ਤੁਹਾਡੀ ਮਰਜ਼ੀ ਆ ਤੁਸੀਂ ਲੁੱਟਾਂ ਖੋਹਾਂ 'ਚ ਵਰਤਣਾ ਕਿ ਆਪਦੀ ਸੇਫਟੀ ਵਾਸਤੇ।
ਹੂੰ। ਸੇਫਟੀ ਹੈ।
ਇਸੇ ਤਰ੍ਹਾਂ ਹੀ ਮੋਬਾਇਲ ਇੱਕ ਬੜਾ ਤਕੜਾ ਖਤਰਨਾਕ ਹਥਿਆਰ ਹੈ, ਇਹ ਇੱਕ ਬੜੀ ਤਕੜੀ ਬਿਮਾਰੀ ਹੈ। ਜੇ ਬੱਚਿਆਂ ਨੂੰ ਜਿੰਨਾ ਦੂਰ ਰੱਖਿਆ ਜਾਵੇ ਉਨਾ ਚੰਗਾ, ਤੇ ਜਿਹੜੇ ਨਹੀਂ ਬਚਾ ਸਕਦੇ ਤਾਂ ਉਹ ਫਿਰ ਬਹਿ ਕੇ ਰੋਣਗੇ, ਕਿਉਂਕਿ ਪਿਆਰ ਉਸੇ ਚੀਜ਼ ਨਾਲ ਹੁੰਦਾ ਜਿਹਨੂੰ ਤੁਸੀਂ ਟਾਈਮ ਦਿੰਦੇ ਆ।
ਬਿਲਕੁਲ।
ਜਿਹਦੇ ਵਾਸਤੇ ਤੁਹਾਡੇ ਕੋਲ ਸਮਾਂ ਹੈ ਨਹੀਂ, ਉਹਨੂੰ ਤੁਸੀਂ ਪਿਆਰ ਨਹੀਂ ਦੇ ਸਕਦੇ। ਜੇ ਤੁਸੀਂ ਦਸ ਘੰਟੇ ਮੋਬਾਇਲ ਨੂੰ ਸਮਾਂ ਦਿੰਦੇ ਆ ਤਾਂ ਫਿਰ ਤੁਹਾਡਾ ਪਿਆਰ ਉਹਦੇ ਨਾਲ ਹੋ ਗਿਆ ਨਾ।
ਹੂੰ।
ਮਾਂ ਪਿਓ ਵਾਸਤੇ ਤਾਂ ਸਮਾਂ ਹੀ ਹੈ ਨਹੀਂ।
ਹੂੰ। ਬਿਲਕੁਲ।
ਜੇ ਪਰਮਾਤਮਾ ਦਾ ਨਾਂ ਲੈਣਾ ਉਹਨਾਂ ਨੂੰ ਸਮਾਂ ਦੇਣਾ ਪੈਣਾ, ਜੇ ਪੜ੍ਹਾਈ ਕਰਨੀ ਆ ਤਾਂ ਉਹਦੇ ਵਾਸਤੇ ਸਮਾਂ ਦੇਣਾ ਪਊ, ਜੇ ਸਰੀਰ ਬਣਾਉਣਾ ਤੇ ਯੋਗਾ ਕਰਨਾ, ਜਿੰਮ ਲਾਉਣਾ, ਉਹਦੇ ਵਾਸਤੇ ਸਮਾਂ ਦੇਣਾ ਪਊ। ਇਹ ਸਮਾਂ ਦੇਣਾ ਪੈਂਦਾ। ਜੇ ਤੁਸੀਂ ਦਸ ਦਸ ਘੰਟੇ ਮੋਬਾਇਲ ਨਾਲ ਰਹਿੰਦੇ ਆ ਤੇ ਫਿਰ ਪਿਆਰ ਤੇ ਸੁਰਤ ਤਾਂ ਉੱਧਰ ਹੀ ਹੋ ਗਈ ਨਾ।
ਹੂੰ। ਇਹਦੇ 'ਚ ਇਹਦੇ 'ਚ ਮੈਂ ਦੇਖਿਆ ਗਿਆ ਵੀ ਕਸੂਰ ਜ਼ਿਆਦਾਤਰ ਮਾਂ ਪਿਓ ਦਾ ਹੀ ਆ ਬੱਚਿਆਂ ਨੂੰ।
ਨਹੀਂ, ਮਾਂ ਪਿਓ ਵੀ ਕੀ ਕਰ ਸਕਦਾ ਵੀਰ ਜੀ।
ਜਦੋਂ ਛੋਟੇ ਬੱਚਿਆਂ ਨੂੰ ਮੈਂ ਦੇਖਦਾ ਵੀ, ਮੈਂ ਅੱਜ ਕੱਲ੍ਹ ਅਕਸਰ ਹੀ ਦੇਖਦਾ ਜਿਵੇਂ ਬੱਚਿਆਂ ਨੂੰ ਕਿਸੇ ਨੂੰ ਦੁੱਧ ਪਿਆਉਣਾ,
ਹਾਂ।
ਹਾਂਜੀ,
ਉਹ ਸ਼ੀਸ਼ੀ ਮੂੰਹ 'ਚ ਪਾਉਂਦੇ ਉਹਦੇ, ਉਹ ਕਿਉਂ ਬੱਚੇ ਨੂੰ ਮੋਬਾਇਲ ਮੂਹਰੇ ਲਾ ਦਿੰਦੇ, ਮੂਹਰੇ ਐਂ ਰੱਖ ਦਿੰਦੇ ਆ ਵੀ ਪੀ ਜਾ ਅਤੇ ਉਹ ਵੇਖੀ ਜਾ, ਆਪ ਕੰਮ ਕਰਨਾ ਹੁੰਦਾ ਉਹਨਾਂ ਨੇ, ਕੰਮ ਕਰੀ ਜਾਂਦੇ ਆ।
ਉਹ ਮਾਂ ਉਹਦਾ ਭਾਜੀ, ਹਾਂਜੀ, ਉਹੀ ਮੈਂ ਗੱਲ ਕਹਿਣ ਲੱਗਾ ਸੀ। ਹੁਣ ਮਾਂ ਦੀ ਜ਼ਿੰਮੇਵਾਰੀਆਂ ਹੁੰਦੀਆਂ, ਘਰ ਦਾ ਸਾਰਾ ਕੰਮ ਹੈ, ਅਗਾਂਹ ਉਹਨੇ ਆਪਦਾ ਹਸਬੈਂਡ ਦਾ ਵੀ ਦੇਖਣਾ, ਫਿਰ ਉਹਨੇ ਅਗਾਂਹ ਸੱਸ ਸਹੁਰੇ ਦਾ ਵੀ ਕਰਨਾ, ਹੈ ਨਾ। ਉਹਨੂੰ ਤਾਂ ਫਿਰ ਜੇ ਜਵਾਕ ਰੋ ਕੇ ਚੱਕੀ ਜਾਊ ਤਾਂ ਕੰਮ ਕੌਣ ਕਰੂ? ਉਹਦੀ ਮਜਬੂਰੀ ਬਣ ਚੁੱਕੀ ਹੈ। ਉਹ ਫਿਰ ਮੋਬਾਇਲ ਕਰਦੇ ਤਾਂ ਹੈ ਵੀ ਸੁੱਖ ਨੂੰ, ਪਰ ਹਰ ਸੁੱਖ ਦੁੱਖ ਦਾ ਕਾਰਨ ਬਣ ਜਾਂਦਾ।
ਰੋਟੀ ਵੀ ਐਂ ਖਾਂਦਾ ਬੱਚਾ, ਉਹ ਤੋਂ ਬਿਨਾਂ ਖਾਂਦਾ ਹੀ ਨਹੀਂ।
ਬਸ ਆਹ ਇੱਕ ਹੁਣ ਪਿੱਛੇ ਜੇ ਥੋੜ੍ਹਾ ਟਾਈਮ ਪਹਿਲਾਂ ਮੈਨੂੰ ਬੰਦਾ ਦੱਸਦਾ ਪਿਆ ਸੀ ਅੱਜ ਹੀ, ਕਹਿੰਦਾ ਭਾਜੀ ਵੀ ਇੱਕ ਬੱਚਾ ਸੀਗਾ, ਦੋ ਮਹੀਨੇ ਹੋ ਗਏ ਘਰੋਂ ਹੀ ਨਹੀਂ ਨਿਕਲਿਆ। ਉਹ ਮੋਬਾਇਲ ਦੇ ਵਿੱਚ ਇੰਨਾ ਕੁ ਜ਼ਿਆਦਾ ਚਲਾ ਗਿਆ ਵੀ ਮੋਬਾਇਲ ਨੇ ਉਹਨੂੰ ਜਿਵੇਂ ਆਪਾਂ ਕਹਿੰਦੇ ਅਪਸੈਟ ਕਰਤਾ।
ਮੋਬਾਇਲ ਦੇ ਵਿੱਚ।
ਇਹਨੂੰ ਤਾਂ ਤੁਸੀਂ ਬੰਦਗੀ ਵਾਸਤੇ ਵਰਤ ਸਕਦੇ ਆ। ਮੇਰੀ ਬੇਨਤੀ ਹੈ ਆਪਣੇ ਵੀਰਾਂ ਨੂੰ ਜੋ ਵੀ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਆ ਵੀ ਮੋਬਾਇਲ ਨੂੰ ਤੁਸੀਂ ਜਿੰਨਾ ਕੋਸ਼ਿਸ਼ ਕਰੋ ਇਹਨੂੰ ਘੱਟ ਤੋਂ ਘੱਟ ਵਰਤੋ। ਵੈਸੇ ਵੀ ਆਪਾਂ ਮੋਬਾਇਲ ਆ ਜਿਹੜਾ ਉਹਨੂੰ ਕੋਲੇ ਰੱਖਦੇ ਆ, ਉਹ ਨੇੜੇ ਰੱਖਣ ਕਰਕੇ ਉਹਦੀਆਂ ਜਿਹੜੀਆਂ ਕੀ ਉਹਨੂੰ ਕਹਿੰਦੇ ਹੁੰਦੇ ਆ, ਹਾਂਜੀ, ਵੇਨਸ ਹੋ ਗਈਆਂ ਜਿਹੜੀਆਂ ਜਾਂ ਕਿਰਨਾਂ ਹੋ ਗਈਆਂ ਜਾਂ ਜੋ ਆਪਾਂ ਕਹਿੰਦੇ ਵੀ ਉਹ ਬਹੁਤ ਜ਼ਿਆਦਾ ਖਤਰਨਾਕ ਆ ਉਹਦਾ ਔਰਾ।
ਹੂੰ ਤਰੰਗਾਂ, ਰੇਜ਼ ਉਹਦੀਆਂ।
ਉਹ ਫਿਰ ਤੁਹਾਨੂੰ ਜਦੋਂ ਤੁਸੀਂ ਸੌਂਦੇ ਆ ਜਾਂ ਉਹਦੇ ਵਿੱਚ ਧਿਆਨ ਆ ਤੁਹਾਡਾ, ਉਹ ਫਿਰ ਹੌਲੀ ਹੌਲੀ ਤੁਹਾਡਾ ਮਾਇੰਡ ਕਮਜ਼ੋਰ ਹੋ ਜਾਂਦਾ, ਫਿਰ ਤੁਹਾਡੀ ਨਿਗਾਹ ਕਮਜ਼ੋਰ ਹੋ ਜਾਂਦੀ ਹੈ, ਫਿਰ ਬੱਚਾ ਚਿੜਚਿੜਾ ਹੋ ਜਾਂਦਾ, ਉਹ ਫਿਰ ਸੁਭਾਅ ਦਾ ਵੀ ਬੜਾ ਅਸਰ ਪਾਉਂਦਾ। ਮੋਬਾਇਲ ਤਾਂ ਆਉਣ ਵਾਲੀ ਬਹੁਤ ਵੱਡੀ ਬਿਮਾਰੀ ਹੈ ਜਿਹੜੀ ਤੁਹਾਨੂੰ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਹੀ ਪਤਾ ਲੱਗ ਜਾਊਗਾ। ਇਹ ਤੋਂ ਬਚੋ ਜਿੰਨਾ ਬਚ ਸਕਦੇ ਹੋ।